ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅੱਜ 4 ਤਰੀਕ ਆ, ਲਾਸਟ ਆ ਅੱਜ ਤਰੀਕ ਕਾਗਜ਼ ਭਰਨ ਦੀ। ਪੰਚੀ ਦੀ ਅਤੇ ਸਰਪੰਚੀ ਦੇ ਜਿਹੜੇ ਉਮੀਦਵਾਰ ਨੇ ਜਿਹੜੇ, ਉਹ ਆਪਣੇ ਕਾਗਜ਼ ਭਰ ਰਹੇ ਨੇ। ਅੱਜ ਲਾਸਟ ਤਰੀਕ ਆ 4, 10ਵੇਂ ਮਹੀਨੇ ਦੀ। ਸੋ ਆਪਾਂ ਤੁਹਾਨੂੰ ਸਾਰਾ ਜਿਹੜਾ ਵਾ ਉਹ ਦਿਖਾਵਾਂਗੇ ਵੀ ਕਿਸ ਤਰ੍ਹਾਂ ਅੱਜ ਜਿਹੜਾ ਬਲਾਕ ਪੱਖੋਵਾਲ ਦੇ ਵਿੱਚ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਬਹੁਤ ਵਧੀਆ ਡਿਊਟੀ ਨਿਭਾਈ ਜਾ ਰਹੀ ਆ। ਸਾਡੇ ਸੁਧਾਰ ਥਾਣੇ ਤੋਂ ਜਿਹੜੇ ਸਾਡੇ ਭਰਾ ਨੇ ਪੰਜਾਬ ਪੁਲਿਸ ਦੇ, ਉਹ ਵੀ ਪਹੁੰਚੇ ਹੋਏ ਨੇ ਤੇ ਬਹੁਤ ਹੀ ਵਧੀਆ ਮਾਹੌਲ ਦੇ ਨਾਲ ਜਿਹੜਾ ਕੰਮ ਚੱਲ ਰਿਹਾ ਵਾ। ਤੇ ਥੋੜ੍ਹੀ ਜਿਹੀ ਲੋਕਾਂ ਦੀ ਜ਼ਰੂਰ ਗਲਤੀ ਇੱਕ ਹੈਗੀ ਆ ਵੀ ਪਹਿਲੇ ਦਿਨਾਂ ਦੇ ਵਿੱਚ ਜਿਹੜੇ ਕਾਗਜ਼ ਭਰਨੇ ਸੀਗੇ ਉਹ ਭਰੇ ਨਹੀਂ ਤੇ ਅੱਜ ਲਾਸਟ 4 ਤਰੀਕ ਆ। ਸੋ ਅੱਜ ਜਿਹੜੇ ਨਾਮਜ਼ਦਗੀ ਪੇਪਰ ਨੇ ਉਹ ਭਰੇ ਜਾ ਰਹੇ ਨੇ ਤੇ ਤੁਹਾਨੂੰ ਆਪਾਂ ਸਾਰਾ ਜਿਹੜਾ ਅੰਦਰ ਦਾ ਉਹ ਸੀਨ ਦਿਖਾਉਂਦੇ ਆ ਵੀ। ਆਜੋ, ਆਜੋ, ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਆਂ ਜੀ ਆਪਾਂ ਤੇ ਸਾਰਾ ਜਿਹੜਾ ਬਲਾਕ ਦਾ ਮਾਹੌਲ ਆ ਉਹ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਨਾਮਜ਼ਦਗੀ ਪੇਪਰ ਨੇ ਉਹ ਭਰੇ ਜਾ ਰਹੇ ਨੇ। ਤੇ ਸਾਡੇ ਸੁਧਾਰ ਥਾਣੇ ਤੋਂ ਜਿਹੜੇ ਮੁਲਾਜ਼ਮ ਉਹ ਵੀ ਵੀਰ ਪਹੁੰਚੇ ਹੋਏ ਨੇ। ਬਾਹਰ ਰੋਡ ਦੇ ਉੱਪਰ ਪੂਰਾ ਜਿਹੜਾ ਕੰਮ ਕੈੜਾ।
ਹਾਂ ਬਾਈ।
ਕਹਿ ਨੂੰ।
ਵੈਸੇ ਤਾਂ ਜੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਜਾਣ, ਉਹਦੇ ਵਰਗੀ ਰੀਸ ਨਹੀਂ ਹੁੰਦੀ, ਕਿਉਂਕਿ ਜਿਹੜਾ ਸ਼ਾਂਤਮਈ ਮਾਹੌਲ ਰਹਿੰਦਾ ਤੇ ਇੱਕ ਜਿਹੜਾ ਆਹ ਝੰਜਟ ਜਿਹਾ ਖਤਮ ਹੋ ਜਾਂਦਾ ਮਿੱਤਰੋ, ਕਾਗਜ਼ ਭਰਨ ਵਾਲਾ। ਦੇਖੋ ਹੁਣ ਕਿਸ ਤਰ੍ਹਾਂ ਰਸ਼ ਪੈ ਰਿਹਾ, ਵਾਰੀ ਨਹੀਂ ਆ ਰਹੀ। ਤੇ ਕੁਝ ਪਹਿਲੇ ਦਿਨਾਂ ਦੇ ਵਿੱਚ ਕਾਗਜ਼ ਜਿਹੜੇ ਉਹ ਨਹੀਂ ਭਰੇ ਗਏ ਤੇ ਅੱਜ ਲਾਸਟ ਦਿਨ ਆ 4 ਤਰੀਕ। ਤੇ ਹੁਣ ਦੇਖੋ, ਕਿਉਂਕਿ ਬਲਾਕ ਦੇ ਵਿੱਚ ਹੁਣ ਲਗਭਗ 38 ਕੁ ਪਿੰਡ ਨੇ ਤੇ ਉਹਦੇ ਕਰਕੇ ਹੁਣ ਰਸ਼ ਬਹੁਤ ਜ਼ਿਆਦਾ ਆ। ਤੇ ਪਹਿਲੇ ਦਿਨਾਂ ਦੇ ਵਿੱਚ ਜਾਂ ਸਲਾਹ ਮਸ਼ਵਰਾ ਕਹਿ ਲਓ ਵੀ ਨਹੀਂ ਹੁੰਦਾ, ਜਾਂ ਕਈ ਵਾਰ ਬਹੁਤੇ ਪਿੰਡਾਂ ਦੇ ਵਿੱਚ ਜਿਹੜੀ ਆ ਸਰਬਸੰਮਤੀ ਹੋ ਰਹੀ ਹੁੰਦੀ ਆ ਤੇ ਕਈ ਲੋਕਾਂ ਵੱਲੋਂ ਹੋਣ ਨਹੀਂ ਦਿੱਤੀ ਜਾਂਦੀ। ਉਹ ਵੀ ਮਾੜੀ ਗੱਲ ਆ ਯਾਰ ਉਹਨਾਂ ਸੱਜਣਾਂ ਦੇ ਲਈ, ਕਿਉਂਕਿ ਜੇ ਸਰਬਸੰਮਤੀ ਹੋ ਜਾਵੇ ਪਿੰਡਾਂ ਦੇ ਵਿੱਚ ਤਾਂ ਬਹੁਤ ਵਧੀਆ ਗੱਲ ਆ। ਵੋਟਾਂ ਦੇ ਵਿੱਚ ਸਰਪੰਚੀ ਪੰਚੀ ਦੀਆਂ ਜਿਹੜੀਆਂ ਵੋਟਾਂ ਨੇ ਸਰਬਸੰਮਤੀ ਨਾਲ ਪੰਚ ਸਰਪੰਚ ਚੁਣੇ ਜਾਣ।
ਬਾਈ ਜੀ ਆਪਣੇ ਮੇਜਰ ਭਲਵਾਨ ਨੇ ਜੀ ਘਗਰਾਣੇ ਤੋਂ, ਸਤਿਕਾਰਯੋਗ ਨੇ ਸਾਡੇ, ਤੇ ਇਹ ਵੀ ਅੱਜ ਆਏ ਹੋਏ ਸੀਗੇ ਭਰਾਉਣ ਕਾਗਜ਼ ਤੇ ਬਹੁਤ ਪਿਆਰ ਹੈ ਇਹਨਾਂ ਦੇ ਨਾਲ ਆਪਣਾ।
ਸਰਪੰਚ ਮੇਜਰ ਸਿੰਘ ਜੀ ਘਗਰਾਣੇ ਤੋਂ, ਇਹ ਵੀ ਆਪਣੇ ਮਿੱਤਰ ਨੇ ਜੀ ਤੇ ਸਾਡੇ ਦੋਸਤ ਸਰਪੰਚ ਸਾਹਿਬ ਨੇ ਚਰਨਜੀਤ ਸਿੰਘ, ਉਹਨਾਂ ਦੇ ਵੀ ਦੋਸਤ ਨੇ, ਇਹ ਬਹੁਤ ਵਧੀਆ ਇਨਸਾਨ ਨੇ। ਤੇ ਆਹ ਬਾਹਰ ਦੇਖੋ ਤੁਸੀਂ, ਜਿਹੜਾ ਸੜਕ ਦੇ ਉੱਪਰ ਬਹੁਤ ਦੂਰ ਦੂਰ ਤੱਕ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਬਾਹਰ, ਤੇ ਪ੍ਰਸ਼ਾਸਨ ਵੀ ਆਪਦੀ ਵਧੀਆ ਜਿਹੜੀ ਡਿਊਟੀ ਨਿਭਾ ਰਿਹਾ ਤੇ ਸ਼ਾਂਤਮਈ ਨਾਲ ਹੀ ਕੰਮ ਚੱਲ ਰਿਹਾ। ਤੇ ਹੁਣ ਆਪਣਾ ਵੀ ਇੱਕ ਫਰਜ਼ ਬਣਦਾ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਵਧੀਆ ਪੰਚ ਅਤੇ ਸਰਪੰਚ ਨੇ ਜਿਹੜੇ ਉਹ ਚੁਣੀਏ, ਤਾਂ ਕਿ ਜਿਹੜੀਆਂ ਪਿੰਡਾਂ ਦਾ ਵਿਕਾਸ ਹੋ ਸਕੇ ਤੇ ਪਿੰਡ ਦੇ ਵਿੱਚ ਆਪਾਂ ਪਾਰਟੀ ਬਾਜ਼ੀਆਂ ਤੋਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜੀ ਆਪਣੀ ਵੋਟ ਆ ਪਾਈਏ। ਤੇ ਪਿੰਡਾਂ ਦੇ ਵਿੱਚ ਭਰਾਵੋ ਇੱਕ ਬੇਨਤੀ ਆ ਵੀ ਭਾਈਚਾਰਾ ਕਾਇਮ ਰੱਖਿਓ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪਾਂ ਸਾਰੇ ਰਲ ਮਿਲ ਕੇ ਆਪਸ ਦੇ ਵਿੱਚ ਰਲ ਮਿਲ ਕੇ ਰਹੀਏ, ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ ਕਿ ਆਪਣੇ ਕੋਈ ਆਪਸ ਵਿੱਚ ਕੋਈ ਇਸ ਤਰ੍ਹਾਂ ਦਾ ਹੋਵੇ। ਮਿੱਤਰੋ, ਜੇ ਪਿੰਡਾਂ ਦੇ ਵਿੱਚ ਬੂਥ ਨੇ ਜਿਹੜੇ ਉਹ ਵੀ ਇੱਕ ਲਾਇਆ ਜਾਵੇ, ਪਿੰਡ ਦੇ ਵਿੱਚ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠਿਆ ਜਾਵੇ, ਜਿਹਦਾ ਜਿੱਥੇ ਮਨ ਕਰਦਾ ਉਹ ਵੋਟ ਪਾਵੇ, ਤਾਂ ਉਹਦੇ ਨਾਲ ਪਿੰਡਾਂ ਦਾ ਭਾਈਚਾਰਾ ਕਾਇਮ ਰਹੂਗਾ। ਬਾਕੀ ਤੁਹਾਡੀ ਮਰਜ਼ੀ ਹੈ।